ਸੋ ਬੀਤੇ ਕਾਫੀ ਦਿਨਾਂ ਤੋਂ ਜਿਹੜਾ ਵਾ ਜੰਡਿਆਲਾ ਗੁਰੂ ਦੇ ਵਿੱਚ ਵੱਡੀਆਂ ਵਾਰਦਾਤਾਂ, ਫਿਰੌਤੀ ਦੀਆਂ ਕਾਲਾਂ ਜਿਹੜੀਆਂ ਉਹ ਆ ਰਹੀਆਂ ਵਾ ਗੁੰਡਾ ਅਨਸਰਾਂ ਵੱਲੋਂ, ਔਰ ਇਸ ਦੁਕਾਨ ਦੇ ਉੱਤੇ ਵੀ ਪਿਛਲੇ 4-5 ਦਿਨ ਪਹਿਲਾਂ ਜਿਹੜਾ ਵਾ ਗੋਲੀ ਦੇ ਨਾਲ ਇੱਕ ਵੀਰ ਜਿਹੜਾ ਵਾ ਉਹ ਜ਼ਖਮੀ ਹੋ ਗਿਆ। ਸੋ ਬਾਬਾ ਮੇਜਰ ਸਿੰਘ ਸੋਢੀ ਜੀ ਪੰਜਾਬ ਦੇ ਹਰ ਤਬਕੇ ਦੇ ਨਾਲ, ਹਰ ਇਨਸਾਨ ਦੇ ਨਾਲ ਜਿਹੜਾ ਵਾ ਉਹ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਸੀ।
ਸਾਰਿਆਂ ਨੂੰ ਪਤਾ ਹੈ ਪਿਛਲੇ ਦਿਨ ਜਿਹੜੀ ਘਟਨਾ ਹੋਈ ਕਿ ਇੱਥੇ ਕੁਝ ਗੁੰਡਿਆਂ ਵੱਲੋਂ ਗੋਲੀਬਾਰੀ ਕੀਤੀ ਗਈ, ਜਿਸ ਦੇ ਵਿੱਚ ਇੱਕ ਵੀਰ ਦੀ ਗੋਲੀ ਲੱਗਣ ਕਰਕੇ ਉਹ ਜ਼ਖਮੀ ਹੋਇਆ, ਜਿਹੜੇ ਇਹਨਾਂ ਨੂੰ ਮਾਰਨ ਦੀ ਨੀਅਤ ਦੇ ਨਾਲ ਆਏ ਸਨ।
ਕਿ ਜੇ ਸਾਨੂੰ ਆਪਣੀਆਂ 2 ਜਾਂ 4 ਫੌਜਾਂ ਦੇ ਸਿੰਘ ਵੀ ਇੱਥੇ ਤਾਇਨਾਤ ਕਰਨੇ ਪਏ ਤੇ ਅਸੀਂ ਕਰਾਂਗੇ।
ਇਹੋ ਜਿਹੇ ਕਾਰੋਬਾਰਾਂ ਦੇ ਵਿੱਚ ਕੋਈ ਐਡੇ ਵੱਡੇ ਬੈਨੀਫਿਟ ਨਹੀਂ ਹੁੰਦੇ, ਕੋਈ ਐਡੀ ਵੱਡੀ ਮਾਰਜਨ ਨਹੀਂ ਹੁੰਦੇ ਜਿੰਨੀ ਤੁਸੀਂ ਇਹਨਾਂ ਕੋਲ ਰਕਮ ਮੰਗੀ ਜਾਂਦੇ ਜੇ। ਬੰਦਾ ਕੁ ਬੰਦਾ ਵੇਖ ਕੇ ਮੰਗ ਲਿਆ ਕਰੋ। ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸੋ ਦਲ ਪੰਥ ਵੱਲੋਂ ਇਹਨਾਂ ਦੀ ਜਾਨ ਮਾਲ ਦੀ ਰਾਖੀ ਦੀ ਵੀ ਜਿਹੜੀ ਹੈ ਜ਼ਿੰਮੇਵਾਰੀ ਲਈ ਜਾਊਗੀ।
ਬੇਨਤੀ ਕਰਦੇ ਹਾਂ ਜੰਡਿਆਲਾ ਗੁਰੂ ਦੇ ਸ਼ਹਿਰ ਨਿਵਾਸੀਆਂ ਨੂੰ ਕਿ ਭਾਈ ਤਗੜੇ ਹੋ ਕੇ ਇਸ ਵੇਲੇ ਜੋ ਨਸ਼ੇ ਦੀ ਦਲਦਲ ਬਣ ਚੁੱਕਾ ਪੰਜਾਬ, ਉਹਦੇ ਵਿੱਚ ਜੰਡਿਆਲਾ ਗੁਰੂ ਜਿਹੜਾ ਵਾ ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕਾ ਪੂਰੀ ਤਰ੍ਹਾਂ। ਇਹਨੂੰ ਆਪਾਂ ਬਾਹਰ ਕੱਢੀਏ, ਆਪਣੀ ਲੜਾਈ ਸਾਨੂੰ ਜਿਹੜੀ ਆ ਉਹ ਆਪ ਲੜਨੀ ਪੈਣੀ ਆ।
ਆਏ ਦਿਨ ਹੀ ਜੰਡਿਆਲੇ ਗੁਰੂ ਦੇ ਵਿੱਚ ਆਏ ਦਿਨ ਹੀ ਹਫਤਾ ਨਹੀਂ ਪੈਂਦਾ ਤੇ ਇੱਥੇ ਕੋਈ ਨਾ ਕੋਈ ਜਾਂ ਆਪਣੇ ਨਿੱਜੀ ਵੈਰ ਵਿਰੋਧ ਕਰਕੇ ਗੋਲੀ ਚੱਲਦੀ ਹੈ ਜਾਂ ਕਿਸੇ ਕੋਲ ਆਪਣਾ ਫਿਰੌਤੀ ਮੰਗਣ ਦੇ ਚੱਕਰ ਦੇ ਵਿੱਚ। ਜੰਡਿਆਲਾ ਗੁਰੂ ਕਿੱਡਾ ਕੁ ਅਮੀਰ ਸ਼ਹਿਰ ਹੈ, ਸਾਰਿਆਂ ਨੂੰ ਪਤਾ ਹੈ। ਇੱਥੇ ਮਹਾਂ ਸਾਰੇ ਜਿਹੜੇ ਵਪਾਰੀ ਆ, ਛੋਟੇ ਵਪਾਰੀ ਆ, ਮਹਾਂ ਗੁਜ਼ਾਰੇ ਹੀ ਚੱਲਦੇ ਆ।
ਚੌਹਾਨ ਕੈਸਲ ਪੈਲਸ ਦੇ ਵਿੱਚ ਜਿਹੜਾ ਵਾ ਨਸ਼ਾ ਛਡਾਊ ਜਾਗਰੂਕ ਜਿਹੜਾ ਵਾ ਉਹ ਕੈਂਪ ਲਾਇਆ ਜਾਊਗਾ, ਜਿਹਦੇ ਵਿੱਚ ਨਸ਼ਾ ਛਡਾਉਣ ਵਾਸਤੇ ਜਿਹੜੇ ਵੱਡੇ ਯਤਨ ਕੀਤੇ ਜਾਣਗੇ।
ਕਿ ਇੱਥੇ ਇੱਕ ਸ਼ਹਿਰ ਦੇ ਵਿੱਚ ਤੁਸੀਂ ਚੌਂਕੀ ਬਣਾਈ ਹੋਈ ਆ, ਇੱਕ ਇੱਥੇ ਥਾਣਾ ਵਾ, ਡੀਐਸਪੀ ਸਾਹਿਬ ਦਾ ਇੱਥੇ ਆਪਣਾ ਦਫ਼ਤਰ ਆ। ਜੇ ਇੱਥੇ ਤੁਹਾਡਾ ਇੰਨਾ ਏਡੀ ਵੱਡੀ ਤਾਦਾਦ ਦੇ ਵਿੱਚ ਹੁੰਦਿਆਂ ਹੋਇਆਂ ਵੀ ਫਿਰ ਸਾਹਮਣੇ ਆਪਣੀ ਭਾਰਤੀ ਫੌਜ ਦੀ ਛਾਉਣੀ ਆ, ਜੇ ਇੰਨੀ ਤਾਦਾਦ ਦੇ ਵਿੱਚ ਸਾਡੀ ਜਿਹੜੇ ਦੇਸ਼ ਦੀ ਸੁਰੱਖਿਆ ਕਰਨ ਵਾਲਾ ਪ੍ਰਸ਼ਾਸਨ ਇੱਥੇ ਬੈਠਾ ਆ, ਫਿਰ ਵੀ ਇੰਨੇ ਨੁਕਸਾਨ ਹੋ ਰਿਹਾ ਤੇ ਬਹੁਤ ਮਾੜੀ ਗੱਲ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਦਲਜੀਤ ਸਿੰਘ ਖਾਲਸਾ, ਜੰਡਿਆਲਾ ਗੁਰੂ। ਸੋ ਭਾਈ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਬਾਬਾ ਮੇਜਰ ਸਿੰਘ ਜੀ ਸੋਢੀ ਜੀ, ਜਿਨ੍ਹਾਂ ਨੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਤੇ ਅੱਜ ਇਸ ਵੀਰ ਸੁਰਿੰਦਰ ਕਰਿਆਨਾ ਸਟੋਰ ਜਿਹੜਾ ਇਹਦੇ ਹੱਕ ਦੇ ਵਿੱਚ ਆਣ ਕੇ ਉਤਰੇ ਆ। ਸੋ ਬੀਤੇ ਕਾਫੀ ਦਿਨਾਂ ਤੋਂ ਜਿਹੜਾ ਵਾ ਜੰਡਿਆਲਾ ਗੁਰੂ ਦੇ ਵਿੱਚ ਵੱਡੀਆਂ ਵਾਰਦਾਤਾਂ, ਫਿਰੌਤੀ ਦੀਆਂ ਕਾਲਾਂ ਜਿਹੜੀਆਂ ਉਹ ਆ ਰਹੀਆਂ ਵਾ ਗੁੰਡਾ ਅਨਸਰਾਂ ਵੱਲੋਂ, ਔਰ ਇਸ ਦੁਕਾਨ ਦੇ ਉੱਤੇ ਵੀ ਪਿਛਲੇ 4-5 ਦਿਨ ਪਹਿਲਾਂ ਜਿਹੜਾ ਵਾ ਗੋਲੀ ਦੇ ਨਾਲ ਇੱਕ ਵੀਰ ਜਿਹੜਾ ਵਾ ਉਹ ਜ਼ਖਮੀ ਹੋ ਗਿਆ। ਸੋ ਬਾਬਾ ਮੇਜਰ ਸਿੰਘ ਸੋਢੀ ਜੀ ਪੰਜਾਬ ਦੇ ਹਰ ਤਬਕੇ ਦੇ ਨਾਲ, ਹਰ ਇਨਸਾਨ ਦੇ ਨਾਲ ਜਿਹੜਾ ਵਾ ਉਹ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ। ਅਸੀਂ ਧੰਨਵਾਦੀ ਆ। ਇਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਜੇ ਸਾਨੂੰ ਆਪਣੀਆਂ 2 ਜਾਂ 4 ਫੌਜਾਂ ਦੇ ਸਿੰਘ ਵੀ ਇੱਥੇ ਤਾਇਨਾਤ ਕਰਨੇ ਪਏ ਤੇ ਅਸੀਂ ਕਰਾਂਗੇ। ਔਰ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਆ ਕਿ ਜਿਵੇਂ ਡੀਐਸਪੀ ਦਫ਼ਤਰ, ਥਾਣਾ ਜੰਡਿਆਲਾ ਗੁਰੂ ਚੌਂਕੀ ਤੇ ਨਾਲ ਹੀ ਭਾਰਤੀ ਫੌਜ ਦੀ ਜਿਹੜੀ ਛਾਉਣੀ ਆ, ਉਹ ਹੋਣ ਦੇ ਬਾਵਜੂਦ ਵੀ ਇੰਨੀਆਂ ਘਟਨਾਵਾਂ ਜੰਡਿਆਲਾ ਗੁਰੂ ਦੇ ਵਿੱਚ ਜਿਹੜੀਆਂ ਵਾਪਰ ਰਹੀਆਂ ਨੇ, ਇਹਨਾਂ ਦੇ ਉੱਤੇ ਨੱਥ ਪਾਈ ਜਾਵੇ। ਔਰ ਬੇਨਤੀ ਕਰਦੇ ਆ ਜੰਡਿਆਲਾ ਗੁਰੂ ਦੇ ਸ਼ਹਿਰ ਨਿਵਾਸੀਆਂ ਨੂੰ ਕਿ ਭਾਈ ਤਗੜੇ ਹੋ ਕੇ ਇਸ ਵੇਲੇ ਜੋ ਨਸ਼ੇ ਦੀ ਦਲਦਲ ਬਣ ਚੁੱਕਾ ਪੰਜਾਬ, ਉਹਦੇ ਵਿੱਚ ਜੰਡਿਆਲਾ ਗੁਰੂ ਜਿਹੜਾ ਵਾ ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕਾ ਪੂਰੀ ਤਰ੍ਹਾਂ। ਇਹਨੂੰ ਆਪਾਂ ਬਾਹਰ ਕੱਢੀਏ, ਆਪਣੀ ਲੜਾਈ ਸਾਨੂੰ ਜਿਹੜੀ ਆ ਉਹ ਆਪ ਲੜਨੀ ਪੈਣੀ ਆ। ਸੋ ਆ ਬਾਬਾ ਮੇਜਰ ਸਿੰਘ ਜੀ ਸੋਢੀ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਪਿੰਡ ਚੌਹਾਨ ਦੇ ਵਿੱਚ, ਚੌਹਾਨ ਕੈਸਲ ਪੈਲਸ ਦੇ ਵਿੱਚ ਜਿਹੜਾ ਵਾ ਨਸ਼ਾ ਛਡਾਊ ਜਾਗਰੂਕ ਜਿਹੜਾ ਵਾ ਉਹ ਕੈਂਪ ਲਾਇਆ ਜਾਊਗਾ, ਜਿਹਦੇ ਵਿੱਚ ਨਸ਼ਾ ਛਡਾਉਣ ਵਾਸਤੇ ਜਿਹੜੇ ਵੱਡੇ ਯਤਨ ਕੀਤੇ ਜਾਣਗੇ। ਔਰ
ਤੇ ਉੱਥੋਂ ਯਾਤਰਾ ਵੀ ਕੱਢੀ ਜਾਊਗੀ ਜੰਡਿਆਲੇ 'ਚ।
ਜੰਡਿਆਲਾ ਗੁਰੂ ਦੇ ਵਿੱਚ ਜਿਹੜੀ ਆ ਉਹ ਨਸ਼ਾ ਮੁਕਤੀ ਦੇ ਤੌਰ ਤੇ ਯਾਤਰਾ ਕੱਢੀ ਜਾਊਗੀ ਜੀ।
ਹਾਂ, ਨਾਲ ਹੀ ਇਹਦੇ ਲਈ ਇਹਦੇ ਵਿਰੋਧ 'ਚ ਵੀ ਜਿਹੜੀਆਂ ਗੋਲੀਆਂ ਚੱਲ ਰਹੀਆਂ ਸਵਾਰ।
ਔਰ ਆ ਜਿਹੜੇ ਗੈਂਗਸਟਰ ਇਹ ਹਰਕਤਾਂ ਕਰ ਰਹੇ ਨੇ, ਇਹਨਾਂ ਦੇ ਵਿਰੋਧ ਦੇ ਵਿੱਚ ਵੀ ਜਿਹੜਾ ਵਾ ਵੱਡੀ ਰੈਲੀ, ਵੱਡੀ ਯਾਤਰਾ ਜਿਹੜੀ ਆ ਉਹ ਕੱਢੀ ਜਾਊਗੀ। ਔਰ ਬੇਨਤੀ ਕਰਦੇ ਆ ਵੀ ਆ 12 ਤਰੀਕ ਨੂੰ ਚੌਹਾਨ ਕੈਸਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਰੇ ਲਾਗਲੇ ਪਿੰਡਾਂ ਦੇ ਵਿੱਚੋਂ ਸੰਗਤਾਂ ਪਹੁੰਚੋ, ਤਾਂ ਜੋ ਆਪਾਂ ਆਪਣੀ ਨੌਜਵਾਨੀ ਨੂੰ ਜਿਹੜਾ ਵਾ ਉਹ ਨਸ਼ਿਆਂ ਤੋਂ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
police ਦੀ ਮੌਜੂਦਾ ਕਾਰਵਾਈ ਬਾਰੇ ਕੀ ਕਹਿਣਾ ਚਾਹੋਗੇ?
ਜੀ ਵੇਖੋ, ਬਿਲਕੁਲ ਢਿੱਲੀ ਕਾਰਗੁਜ਼ਾਰੀ। ਜੇ ਗੱਲ ਕਰ ਦਈਏ ਇਸ ਵੀਰ ਦੀ, ਤਰਸੇਮ ਕਰਿਆਨਾ ਸਟੋਰ ਦੀ, ਇਹਨੂੰ 15 ਦਿਨ ਪਹਿਲਾਂ, ਸੁਰਿੰਦਰ, ਇਹਨੂੰ 15 ਦਿਨ ਪਹਿਲਾਂ ਤੋਂ ਜਿਹੜਾ ਵਾ ਫਿਰੌਤੀ ਦੀਆਂ ਧਮਕੀਆਂ ਆਉਣ ਡਈਆਂ ਸੀ
ਸੁਰਿੰਦਰ
25 ਦਿਨ ਹੋ ਗਏ, ਮਹੀਨਾ ਹੀ ਹੋ ਚੱਲਿਆ ਵਾ ਜੀ।
ਔਰ ਇਹਦੇ ਵੱਲੋਂ ਸੁਰੱਖਿਆ ਕਰਮੀਆਂ ਦੀ ਵੀ ਮੰਗ ਕੀਤੀ ਗਈ, ਪਰ ਫਿਰ ਵੀ ਢਿੱਲੀ ਕਾਰਗੁਜ਼ਾਰੀ ਦੇ ਕਰਕੇ ਜਿਹੜਾ ਵਾ ਅੱਜ ਇੱਕ ਇੱਥੇ ਇਨਸਾਨ ਜਿਹੜਾ ਵਾ ਉਹ 4 ਦਿਨ ਪਹਿਲਾਂ ਆਪਣੀ ਜ਼ਿੰਦਗੀ ਤੋਂ ਹੱਥ ਧੋ ਬਹਿਣ ਲੱਗਾ ਸੀਗਾ। ਸੋ ਪਹਿਲਾਂ ਵੀ ਇੱਕ ਜਿਹੜਾ ਇੱਥੇ ਦਾ ਕਾਉਂਸਲਰ ਆ, ਉਹਦੇ ਸਿਰ ਦੇ ਵਿੱਚ ਗੋਲੀਆਂ ਮਾਰ ਕੇ ਉਹਦੀ ਵੀ ਹੱਤਿਆ ਕਰ ਦਿੱਤੀ ਗਈ। ਉਹਨੇ ਵੀ ਮੰਗ ਕੀਤੀ ਸੀ police ਪ੍ਰਸ਼ਾਸਨ ਨੂੰ, ਪਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਕਾਰਗੁਜ਼ਾਰੀ ਨਜ਼ਰ ਨਹੀਂ ਆਈ police ਪ੍ਰਸ਼ਾਸਨ ਦੀ।
ਇਹ ਆਪਣੀ ਤਾਂ ਨਿਕੰਮੀ, ਆਪਣਾ police ਤਾਂ ਬਿਲਕੁਲ ਨਿਕੰਮੀ ਆ ਨਾ, ਬਿਲਕੁਲ ਹੀ ਨਿਕੰਮੀ, ਬਹੁਤ ਜ਼ਿਆਦਾ। ਠੀਕ ਹੈ ਜੀ। ਪਹਿਲੀ ਗੱਲ SHO ਨੂੰ ਤਾਂ ਇੱਥੋਂ ਤੋਂ ਬਦਲਿਆ ਜਾਵੇ, SHO ਇੱਥੋਂ ਦਾ ਉਹਨੂੰ ਬਦਲ ਦਿੱਤਾ ਜਾਵੇ। ਜੋ ਚੰਗੇ ਪ੍ਰਸ਼ਾਸਨ ਆ ਉਹਨੂੰ ਰਹਿਣ ਨਹੀਂ ਦਿੱਤਾ ਜਾਂਦਾ ਇੱਥੇ। ਜੋ ਚਮਚਾਗਿਰੀ ਕਰਦੇ ਆ ਮੰਤਰੀ ਦੇ, ਮੈਂ ਤਾਂ ਨਾਂ ਲੈ ਲੈਣਾ ਵਾਂ, ਪਰ ਥੋੜ੍ਹਾ ਜਿਹਾ ਉਹਨੂੰ ਫਿਰ ਮੇਰੇ ਮਗਰ ਲਾ ਦਿੰਦੇ ਬੰਦੇ। ਪਹਿਲੇ ਮੁਖਤਿਆਰ ਸਿੰਘ ਦਾ ਨਾਂ ਲਿਆ ਤੇ ਮਗਰ ਫਿਰ ਪ੍ਰਸ਼ਾਸਨ ਮੇਰੇ ਮਗਰ ਤੋਰਤਾ।
ਇਹ ਆ ਕਿ ਬੇਨਤੀ ਆ ਜੀ, ਵੇਖੋ ਜਿੱਥੇ ਨਿਹੰਗ ਸਿੰਘ ਫੌਜਾਂ, ਬਾਬਾ ਮੇਜਰ ਸਿੰਘ ਸੋਢੀ ਜੀ ਹਰ ਇਨਸਾਨ ਦੇ ਨਾਲ, ਹਰ ਤਬਕੇ ਦੇ ਨਾਲ ਆ, ਸਾਡਾ ਵੀ ਫਰਜ਼ ਬਣਦਾ ਵਾ ਕਿ ਇਹਨਾਂ ਫੌਜਾਂ ਦੇ ਨਾਲ ਜਿਹੜਾ ਵਾ ਅਸੀਂ ਵੀ ਵੱਧ ਤੋਂ ਵੱਧ ਸਹਿਯੋਗ ਦਈਏ।
ਚੰਗੇ
ਆਹ ਕੋਈ ਛੋਟਾ ਉਪਰਾਲਾ ਨਹੀਂ ਆ, ਨਸ਼ਾ ਛੁਡਾਉਣ ਵਾਸਤੇ ਜਿਹੜਾ ਜਾਗਰੂਕਤਾ ਕੈਂਪ ਆ, ਇਹ ਉਹੀ ਕਰ ਸਕਦਾ ਜਿਹਨੂੰ ਆਪਣੇ ਪੰਜਾਬ ਵਾਸਤੇ, ਜਿਹਨੂੰ ਆਪਣੀ ਆਉਣ ਵਾਲੀ ਨੌਜਵਾਨੀ ਤੇ ਆਪਣੀਆਂ ਨਸਲਾਂ ਵਾਸਤੇ ਜੇ ਦਰਦ ਆ।
ਸਾਰੇ ਦੁਕਾਨਦਾਰ ਨੂੰ ਵੀ ਸਹਿਯੋਗ ਦੇਣਾ ਚਾਹੀਦਾ, ਸਾਰੇ ਦੁਕਾਨਦਾਰ ਸਾਰੇ।
ਸੋ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਭਾਈ ਜੇ ਨਿਹੰਗ ਸਿੰਘ ਫੌਜਾਂ ਇਹੋ ਜਿਹੇ ਉਪਰਾਲੇ ਕਰਦੀਆਂ ਨੇ ਤਾਂ ਸਾਡਾ ਪਹਿਲਾ ਫਰਜ਼ ਬਣਦਾ ਹੈ ਕਿ ਅਸੀਂ ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਸ਼ਮੂਲੀਅਤ ਕਰੀਏ।
ਆ
ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਜਥੇਦਾਰ ਮੇਜਰ ਸਿੰਘ ਸੋਢੀ, ਮੁਖੀ ਦਸ਼ਮੇਸ਼ ਤਰਨਾ ਦਲ, ਜੋ ਅੱਜ ਅਸੀਂ ਆਪਣੇ ਸ਼ਹਿਰ ਜੰਡਿਆਲਾ ਗੁਰੂ ਦੇ ਵਿੱਚ ਭਾਜੀ ਸੁਰਿੰਦਰ ਕੁਮਾਰ ਜੀ ਸਰਲੀਆਂ ਵਾਲੇ, ਜਿਨ੍ਹਾਂ ਦਾ ਕਰਿਆਨਾ ਸਟੋਰ ਹੈ, ਇੱਥੇ ਬੈਠੇ ਆ। ਸੋ ਸਾਰਿਆਂ ਨੂੰ ਪਤਾ ਹੈ ਪਿਛਲੇ ਦਿਨ ਜਿਹੜੀ ਘਟਨਾ ਹੋਈ ਕਿ ਇੱਥੇ ਕੁਝ ਗੁੰਡਿਆਂ ਵੱਲੋਂ ਗੋਲੀਬਾਰੀ ਕੀਤੀ ਗਈ, ਜਿਸ ਦੇ ਵਿੱਚ ਇੱਕ ਵੀਰ ਦੀ ਗੋਲੀ ਲੱਗਣ ਕਰਕੇ ਉਹ ਜ਼ਖਮੀ ਹੋਇਆ, ਜਿਹੜੇ ਇਹਨਾਂ ਨੂੰ ਮਾਰਨ ਦੀ ਨੀਤ ਦੇ ਨਾਲ ਆਏ ਸਨ। ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਵੇਖੋ, ਇੱਕ ਮਾਮੂਲੀ ਜਿਹਾ ਇਹਨਾਂ ਦਾ ਕਾਰੋਬਾਰ ਆ ਕਰਿਆਨੇ ਦਾ, ਜਿਸ ਦੇ ਵਿੱਚੋਂ ਜੇ ਕੋਈ ਕੁਇੰਟਲ ਚੀਜ਼ ਲਿਆਉਣਗੇ ਤੇ ਹੱਦ ਕੋਈ 200 ਰੁਪਈਆ 100 ਰੁਪਈਆ ਬਚਦਾ ਹੋਊ। ਇਹੋ ਜਿਹੇ ਕਾਰੋਬਾਰਾਂ ਦੇ ਵਿੱਚ ਕੋਈ ਐਡੇ ਵੱਡੇ ਬੈਨੀਫਿਟ ਨਹੀਂ ਹੁੰਦੇ, ਕੋਈ ਐਡੀ ਵੱਡੀ ਮਾਰਜਨ ਨਹੀਂ ਹੁੰਦੇ ਜਿੰਨੀ ਤੁਸੀਂ ਇਹਨਾਂ ਕੋਲ ਰਕਮ ਮੰਗੀ ਜਾਂਦੇ ਜੇ। ਬੰਦਾ ਕੁ ਬੰਦਾ ਵੇਖ ਕੇ ਮੰਗ ਲਿਆ ਕਰੋ। ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸੋ ਦਲ ਪੰਥ ਵੱਲੋਂ ਇਹਨਾਂ ਦੀ ਜਾਨ ਮਾਲ ਦੀ ਰਾਖੀ ਦੀ ਵੀ ਜਿਹੜੀ ਹੈ ਜ਼ਿੰਮੇਵਾਰੀ ਲਈ ਜਾਊਗੀ, ਤਾਂ ਜੋ ਇਹਨਾਂ ਨੂੰ ਜਿਹੜਾ ਇੱਦਾਂ ਨਜਾਇਜ਼ ਤੌਰ 'ਤੇ ਪਰੇਸ਼ਾਨ ਕੀਤਾ ਜਾ ਰਿਹਾ। ਅਤੇ ਆਏ ਦਿਨ ਹੀ ਜੰਡਿਆਲੇ ਗੁਰੂ ਦੇ ਵਿੱਚ ਆਏ ਦਿਨ ਹੀ ਹਫ਼ਤਾ ਨਹੀਂ ਪੈਂਦਾ ਅਤੇ ਇੱਥੇ ਕੋਈ ਨਾ ਕੋਈ ਜਾਂ ਆਪਣੇ ਨਿੱਜੀ ਵੈਰ ਵਿਰੋਧ ਕਰਕੇ ਗੋਲੀ ਚੱਲਦੀ ਹੈ ਜਾਂ ਕਿਸੇ ਕੋਲ ਆਪਣਾ ਫਿਰੌਤੀ ਮੰਗਣ ਦੇ ਚੱਕਰ ਦੇ ਵਿੱਚ। ਜੰਡਿਆਲਾ ਗੁਰੂ ਕਿੱਡਾ ਕੁ ਅਮੀਰ ਸ਼ਹਿਰ ਹੈ, ਸਾਰਿਆਂ ਨੂੰ ਪਤਾ ਹੈ। ਇੱਥੇ ਮਹਾਂ ਸਾਰੇ ਜਿਹੜੇ ਵਪਾਰੀ ਆ, ਛੋਟੇ ਵਪਾਰੀ ਆ, ਮਹਾਂ ਗੁਜ਼ਾਰੇ ਹੀ ਚੱਲਦੇ ਆ। ਅਤੇ ਪ੍ਰਸ਼ਾਸਨ ਨੂੰ ਜ਼ਰੂਰੀ ਬੇਨਤੀ ਹੈ ਕਿ ਇੱਥੇ ਇੱਕ ਸ਼ਹਿਰ ਦੇ ਵਿੱਚ ਤੁਸੀਂ ਚੌਂਕੀ ਬਣਾਈ ਹੋਈ ਆ, ਇੱਕ ਇੱਥੇ ਥਾਣਾ ਵਾ, DSP ਸਾਹਿਬ ਦਾ ਇੱਥੇ ਆਪਣਾ ਦਫ਼ਤਰ ਆ। ਜੇ ਇੱਥੇ ਤੁਹਾਡਾ ਇੰਨਾ ਏਡੀ ਵੱਡੀ ਤਾਦਾਦ ਦੇ ਵਿੱਚ ਹੁੰਦਿਆਂ ਹੋਇਆਂ ਵੀ ਫਿਰ ਸਾਹਮਣੇ ਆਪਣੀ ਭਾਰਤੀ ਫੌਜ ਦੀ ਛਾਉਣੀ ਆ, ਜੇ ਇੰਨੀ ਤਾਦਾਦ ਦੇ ਵਿੱਚ ਸਾਡੀ ਜਿਹੜੇ ਦੇਸ਼ ਦੀ ਸੁਰੱਖਿਆ ਕਰਨ ਵਾਲਾ ਪ੍ਰਸ਼ਾਸਨ ਇੱਥੇ ਬੈਠਾ ਆ, ਫਿਰ ਵੀ ਇੰਨੇ ਨੁਕਸਾਨ ਹੋ ਰਿਹਾ ਤੇ ਬਹੁਤ ਮਾੜੀ ਗੱਲ ਆ। ਇਹਦੇ ਪ੍ਰਸ਼ਾਸਨ ਦੇ ਆਪਣਾ ਮੱਥੇ 'ਤੇ ਕਲੰਕ ਆ ਨਾ, ਥੋੜ੍ਹਾ ਸਖਤ ਹੋਵੋ। ਅਸੀਂ ਤੁਹਾਡਾ ਸਹਿਯੋਗ ਕਰਾਂਗੇ, ਜੰਡਿਆਲਾ ਗੁਰੂ ਦੇ ਵਾਸੀ ਤੁਹਾਡਾ ਸਹਿਯੋਗ ਕਰਨਗੇ। ਆਪਾਂ ਰਲ ਮਿਲ ਕੇ ਇਹ ਜਿਹੜੀਆਂ ਆਪਣਾ ਅਲਾਮਤਾਂ ਲੱਗ ਗਈਆਂ ਜੰਡਿਆਲਾ ਗੁਰੂ ਨੂੰ, ਇਹਨਾਂ ਦੂਰ ਕਰੀਏ। ਅਤੇ ਜਿਹੜੇ ਵੀਰ ਭਟਕੇ ਹੋਏ ਹਨ, ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਹਨ ਫਿਰੌਤੀਆਂ ਮੰਗਣ ਦੇ, ਉਹਨਾਂ ਨੂੰ ਵੀ ਬੇਨਤੀ ਭਾਈ ਆਪਣਾ ਆਪਣਾ ਕਾਰੋਬਾਰ ਕਰੋ, ਆਪਣੀ ਮਿਹਨਤ ਨਾਲ ਬਣੋ। ਕਿਉਂ ਦੂਜੇ ਦੀ ਮਿਹਨਤ ਵੱਲ ਨਿਗਾਹ ਰੱਖਦੇ ਜੇ? ਕਿਉਂ ਦੂਜੇ ਜੇ ਕੋਈ ਮਿਹਨਤ ਕਰਕੇ ਇੱਥੋਂ ਤੱਕ ਆਇਆ, ਇਹ ਗਰੀਬੀ 'ਚੋਂ ਉੱਠ ਕੇ ਵਿਚਾਰਿਆਂ ਨੇ ਜੇ ਛੋਟੀ ਜਿਹੀ ਦੁਕਾਨ ਪਾ ਲਈ ਹੈ ਕਰਿਆਨੇ ਦੀ, ਤੇ ਤੁਸੀਂ ਇਹਨਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਵਾ। ਇਹ ਨਾ ਹੋਵੇ ਕਿ ਕੱਲ੍ਹ ਨੂੰ ਆਉਣ ਵਾਲਾ ਜਿਹੜਾ ਸਮਾਂ ਉਹ ਤੁਹਾਡੇ ਵਾਸਤੇ ਵੀ ਮੰਦਭਾਗਾ ਹੋਵੇ। ਸੋ ਤੁਸੀਂ ਵੀ ਸੰਭਲ ਕੇ ਚੱਲੋ, ਆਪਣੇ ਕਾਰੋਬਾਰ ਕਰੋ, ਰੋਜੀ ਰੋਟੀ ਸਾਰਿਆਂ ਨੂੰ ਪਰਮੇਸ਼ਰ ਦਿੰਦਾ ਵਾ। ਤੁਸੀਂ ਆਪਣੀ ਰੋਜੀ ਰੋਟੀ ਰੱਬ ਕੋਲ ਮੰਗੋ। ਕਿਉਂ ਕਿਸੇ ਦੇ ਗਰੀਬ ਦੇ ਗਰੀਬ ਮਾਰ ਕਰਦੇ ਜੇ? ਕਿਉਂ ਕਿਸੇ ਦੇ ਮੂੰਹ 'ਚੋਂ ਖੋਹਦੇ ਜੇ? ਤੇ ਜੇ ਨਹੀਂ ਉਹ ਭਰ ਸਕਦਾ, ਵੇਖੋ ਤੁਹਾਡੀ ਗੋਲੀ ਖਾਣ ਦਾ ਕਿਸੇ ਨੂੰ ਸ਼ੌਂਕ ਨਹੀਂ ਹੈਗਾ। ਉਹੀ ਤੁਹਾਡੀ ਗੋਲੀ ਖਾਊ ਨਾ ਜਿਹਦੇ ਕੋਲ ਪੈਸੇ ਨਹੀਂ ਹੈਗੇ। ਜਿੰਨੀ ਤੁਸੀਂ ਮੰਗ ਕਰਦੇ ਓਨੇ ਉਹਦੇ ਕੋਲ ਹੈਗੇ ਨਹੀਂ, ਤੇ ਉਹ ਫਿਰ ਕੀ ਕਰੂ? ਫਿਰ ਤੇ ਗੋਲੀ ਖਾਊ ਨਾ। ਇੰਨਾ ਸੋਚਿਆ ਕਰੋ, ਕਿਉਂ ਬਦ ਦਿਮਾਗ ਹੁੰਦੇ ਜੇ। ਇਹ ਗਰੀਬ ਬੰਦੇ ਨੇ, ਇਹਨਾਂ ਗਰੀਬਾਂ ਕੋਲੋਂ ਨਾ ਇਹੋ ਜਿਹਾ ਫਿਰੌਤੀਆਂ ਮੰਗਿਆ ਕਰੋ। ਸੋ ਬਾਕੀ ਜਿਹੜੇ ਬਾਬਾ ਜੀ ਵਿਵੇਕ ਸਿੰਘ ਜੀ ਆਏ ਨੇ, ਸਾਡੇ ਪ੍ਰਧਾਨ ਸਾਹਿਬ ਆਏ ਨੇ, ਅਤੇ ਭਾਈ ਮਨਜੀਤ ਸਿੰਘ ਜੀ ਚੇਅਰਮੈਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੁਸਾਇਟੀ, ਰਵਿੰਦਰ ਸਿੰਘ ਜੀ ਪ੍ਰਧਾਨ, ਸਾਡੇ ਹੋਰ ਵੀ ਸਤਿਕਾਰਯੋਗ ਸਾਡੇ ਸ਼ਹਿਰ ਦੇ ਪਤਵੰਤੇ ਇੱਥੇ ਪਹੁੰਚੇ ਆ। ਸਾਰਿਆਂ ਵੱਲੋਂ ਬੇਨਤੀ ਹੈ ਕਿ ਇਹਨਾਂ ਦੀ ਜਾਨ ਮਾਲ ਦੀ ਰਾਖੀ ਜਿਹੜੀ ਪ੍ਰਸ਼ਾਸਨ ਆ, ਉਹ ਤਾਂ ਤਹਿ ਦਿਲੀ ਨਾਲ ਪੂਰਾ ਤਨੋ ਮਨੋ ਹੋ ਕੇ ਇਹਨਾਂ ਦੀ ਜਿਹੜੀ ਰਾਖੀ ਕਰੇ ਅਤੇ ਇਹਨਾਂ ਨੂੰ ਹੋ ਸਕੇ ਤੇ ਜੇ ਸੁਰੱਖਿਆ ਦੀ ਲੋੜ ਆ ਤੇ ਇੱਥੇ ਦੋ ਮੁਲਾਜ਼ਮ ਵੀ ਪਾਏ ਜਾਣ, ਹੋਰ ਵੀ ਜਿੱਥੇ ਕਿਤੇ ਜਾਪਦਾ ਵਾ, ਕਿਉਂਕਿ ਪ੍ਰਸ਼ਾਸਨ ਨੂੰ ਸੀਆਈਡੀਆਂ ਹੁੰਦੀਆਂ, ਪ੍ਰਸ਼ਾਸਨ ਦੇ ਕੋਲ ਉਹਨਾਂ ਦੇ ਆਪਣੇ ਲਿੰਕ ਹੁੰਦੇ ਆ, ਉਹਨਾਂ ਕੋਲ ਪਹਿਲਾਂ ਪਹੁੰਚ ਜਾਂਦਾ ਵੀ ਕਿਸੇ ਥਾਂ ਕੋਈ ਹੋਣ ਵਾਲਾ। ਇਹੋ ਜਿਹੇ ਜਿਹੜੇ ਪਹਿਲਾਂ ਜਾਣਕਾਰੀ ਰੱਖ ਕੇ ਤਾਂ ਜੋ ਜੰਡਿਆਲੇ ਦੇ ਵਿੱਚ ਜਿਹੜਾ ਅਮਨ ਅਮਾਨ ਬਹਾਲ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵੇ ਨਿਹਾਲ ਜਾਵੇ।
ਠੀਕ।